ਮੇਰੇ ਕੋਲ ਪੈਸੇ ਅੰਦਰੋਂ ਲਏ ਆ, ਇੱਥੇ ਆ ਗਿਆ ਤਿੰਨ ਲੱਖ ਮੈਨੂੰ ਫੜਾ ਗਏ। ਇਹ ਕਹਿੰਦੇ ਤਿੰਨ ਲੱਖ ਰੱਖੋ ਤੇ ਅਸੀਂ ਆਹ ਬਵੰਜਾ ਹਜ਼ਾਰ ਰੁਪਇਆ ਜਮ੍ਹਾਂ ਕਰਾ ਦਿੰਦੇ ਹਾਂ।
ਹਾਂ।
ਜੋ ਆ ਮੇਰੇ ਕੋਲ ਤਿੰਨ ਲੱਖ ਰੁਪਇਆ ਦੇ ਗਏ ਤੋ ਆਪ ਨੱਠੇ ਹੋ।
ਇਹ ਫਿਰ ਤਿੰਨ ਲੱਖ ਨਿਕਲੇ ਵਿੱਚੋਂ?
ਇਹ ਕਾਗਜ਼ ਹੈ ਸਾਰੇ। ਮੈਨੂੰ ਪੈਸੇ ਮਿਲ ਜਾਣ ਵੀ ਠੀਕ ਹੈ, ਨਹੀਂ ਤੇ ਮੈਨੂੰ ਗੋਲੀ ਮਾਰ ਕੇ ਮਾਰ ਦੇਣ, ਮੈਂ ਘਰ ਨਹੀਂ ਜਾਣਾ। ਜਾਂ ਇਹ ਬੈਂਕ ਵਾਲੇ ਮਾਰ ਦੇਣ ਜਾਂ ਪੁਲਿਸ ਵਾਲੇ ਮਾਰ ਦੇਣ।
ਕੀ ਗੱਲ ਹੋਈ ਅੱਜ?
ਹਾਂਜੀ, ਅੱਜ ਚੋਰੀ ਕਰ ਲਏ ਪੈਸੇ ਮੇਰੇ ਕੋਲ।
ਅੱਜ ਕੀ ਗੱਲ ਹੋਈ? ਉਹ ਕਿਸ ਤਰ੍ਹਾਂ ਜੀ?
ਉਹ ਮੇਰੇ ਕੋਲ ਲੈ ਲਏ ਉਹਨਾਂ ਨੇ ਪੈਸੇ ਤੇ ਆਪਣਾ ਮੈਨੂੰ ਤਿੰਨ ਲੱਖ ਰੁਪਇਆ ਦੇ ਗਏ। ਕਹਿੰਦੇ ਅਸੀਂ ਪ- ਪੈਸੇ ਜਮ੍ਹਾਂ ਕਰਾ ਕੇ ਆਉਂਦੇ ਹਾਂ ਤੇ ਫਿਰ ਪੈਸੇ ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਮੇਰੇ ਕੋਲ ਪੈਸੇ ਲੈ ਕੇ ਨੱਠੇ।
ਤੇ ਅ- ਤੁਹਾਡੇ ਕੋਲ ਕਿੱਦਾਂ ਪੈਸੇ ਲਏ ਇਹਨਾਂ ਨੇ?
ਉਹ ਕਹਿੰਦੇ ਅਸੀਂ ਆਹ ਤਿੰਨ ਲੱਖ ਰੁਪਇਆ ਲ- ਲਓ ਤੇ ਅਸੀਂ ਜੋ ਹੈ ਫਿਰ ਲੈ ਕੇ ਆਉਂਦੇ ਹਾਂ ਤੇ ਅਸੀਂ ਪੈਸੇ ਜਮ੍ਹਾਂ ਕਰਾ ਕੇ ਫਿਰ ਆ ਕੇ ਤੁਹਾਨੂੰ ਪੈਸੇ ਦੇ ਦਿੰਦੇ ਹਾਂ।
ਹਾਂ।
ਜੋ ਆ ਮੇਰੇ ਕੋਲ ਆਹ ਤਿੰਨ ਲੱਖ ਰੁਪਇਆ ਦੇ ਗਏ ਤੋ ਆਪ ਨੱਠੇ ਹੋ।
ਇਹ ਫਿਰ ਤਿੰਨ ਲੱਖ ਨਿਕਲੇ ਵਿੱਚੋਂ?
ਇਹ ਕਾਗਜ਼ ਹੈ ਸਾਰੇ,
ਇਹ ਕੀ ਨਿਕਲਿਆ ਵਿੱਚੋਂ ਫਿਰ?
ਇਹ ਕਾਗਜ਼ ਹੈ, ਨੋਟੋਂ ਦੀ ਤਰ੍ਹਾਂ ਬਣਾਏ ਹੈ।
ਅੱਛਾ, ਕਾਗਜ਼ ਨੇ। ਠੀਕ ਹੈ, ਤੇ ਪੈਸੇ ਤੁਹਾਡੇ ਕੋਲ ਅੰਦਰੋਂ ਲਏ ਜਾਂ ਬਾਹਰੋਂ ਲਏ?
ਮੇਰੇ ਕੋਲ ਪੈਸੇ ਅੰਦਰੋਂ ਲਏ ਆ, ਇੱਥੇ ਆ ਗਿਆ ਤਿੰਨ ਲੱਖ ਮੈਨੂੰ ਫੜਾ ਗਏ।
ਇਹ ਕੀ ਕਹਿੰਦੇ ਵੀ ਤਿੰਨ ਲੱਖ? ਇਹ ਕਹਿੰਦੇ ਕੀ ਕਰੋ?
ਆ ਇਹ ਕਹਿੰਦੇ ਤਿੰਨ ਲੱਖ ਰੱਖੋ ਤੇ ਅਸੀਂ ਆਹ ਬਵੰਜਾ ਹਜ਼ਾਰ ਰੁਪਇਆ ਜਮ੍ਹਾਂ ਕਰਾ ਦਿੰਦੇ ਹਾਂ, ਫਿਰ ਆ ਕੇ ਆਹ ਲੈ ਜਾਂਦੇ ਹਾਂ ਅਸੀਂ ਤੁਹਾਡੇ ਕੋਲ।
ਹਾਂ। ਮੁੜ ਕੇ ਆਏ ਫਿਰ?
ਫਿਰ ਮੁੜ ਕੇ ਆਏ ਨਹੀਂ। ਉਹ ਦੂਜਾ ਜਿਹੜਾ ਇੱਕ ਮੋਟਾ ਮੇਰੇ ਨਾਲ ਬੰਦਾ ਬੈਠਾ ਸੀ, ਉਹ ਕਹਿੰਦਾ ਮੈਂ ਇਹਨੂੰ ਬੱਸ 'ਤੇ ਚੜ੍ਹਾਇਆ ਨਾ, ਫਿਰ ਮੈਂ ਤੁਹਾਨੂੰ ਆ ਕੇ ਆ ਲੈ ਲੈਣਾ ਤੇਰੇ ਕੋਲੋਂ ਪੈਸੇ। ਲੈ ਕੇ ਚਲੇ ਗਏ।
ਹਾਂਜੀ, ਇਹਦੀ ਹਾਂਜੀ ਇਹਦੀ ਇਤਲਾਹ ਕਿਤੇ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ?
ਨਹੀਂ, ਮੈਂ ਉਹ ਪੁਲਿਸ ਵਿੱਚ ਗਿਆ ਸੀ ਉੱਥੋਂ।
ਹਾਂ।
ਹੁਣ ਮੈਂ ਉਹ ਕਹਿੰਦੇ ਉਹ ਬੰਦਾ ਨਾਲ ਲੈ ਜਾਓ, ਉੱਥੇ ਫੋਟੋ ਜਿਹੜੀ ਹੈ ਉਹ ਕੈਮਰੇ ਚੈੱਕ ਕਰਕੇ ਆਓ। ਹੁਣ ਮੈਂ ਫਿਰ ਉਹਨਾਂ ਨਾਲ ਚੱਲਿਆ, ਪੁਲਿਸ ਵਾਲਾ ਆਦਮੀ ਮੇਰੇ ਨਾਲ ਆਇਆ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਹੁਣ ਕੀ ਕਹਿਣਾ, ਮੈਂ ਤੇ ਮੈਨੂੰ ਪੈਸੇ ਮਿਲ ਜਾਣ ਵੀ ਠੀਕ ਹੈ, ਨਹੀਂ ਤੇ ਮੈਨੂੰ ਗੋਲੀ ਮਾਰ ਕੇ ਮਾਰ ਦੇਣ, ਮੈਂ ਘਰ ਨਹੀਂ ਜਾਣਾ।
ਹਾਂਜੀ, ਕੀ ਕਹਿਣਾ ਚਾਹੁੰਦੇ?
ਜਾਂ ਇਹ ਬੈਂਕ ਵਾਲੇ ਮਾਰ ਦੇਣ ਜਾਂ ਪੁਲਿਸ ਵਾਲੇ ਮਾਰ ਦੇਣ।